ਉਧਰ ਸਾਰੇ ਆ ਰਲ ਕੇ ਵੇਖੋ ਹੈ Kartik ਸਮੇਤ ਸਾਰੇ ਤੇ ਸਾਰੇ। ਮੀਂਹ ਆਇਆ ਸੀ ਬਹੁਤ ਜ਼ੋਰਦਾਰ ਤੇ ਬਿਜਲੀ ਆਈ ਸੀ ਏਡੀ ਤਗੜੀ ਕਿ ਸਾਰੇ ਘਰਾਂ ਦਾ ਦਿਲ ਐਂ ਗਏ ਘਾਊਂ ਘਾਊਂ ਕਰੀ ਜਾਂਦਾ ਵੀ ਬਿਜਲੀ ਕਿੱਥੋਂ ਆ ਕੇ ਮੁੜ ਗਈ। ਤੇ ਮੀਂਹ ਆ ਕੇ ਮੈਂ ਤਾਂ ਹੁਣ ਆਇਆ ਘਰੇ ਹਜੇ, ਪਰ ਸਾਰਿਆਂ ਦੇ ਦਿਲ ਕਾਊਂ ਮਾਊਂ ਕਰਦੇ ਜੀ। ਤੇ ਜਿਵੇਂ ਆਹ ਤਾਈ ਲੱਗੀ, ਤਾਈ ਵੀ ਲੱਗੀ ਪਈ ਹੈਗੀ। ਤਾਈ ਕਹਿੰਦੀ ਮੀਂਹ ਹੋਰ ਆਵੇ, ਹਨਾ ਤਾਈ? ਐਂ ਕਹਿੰਦੇ ਤੂੰ ਤਾਂ
ਮੇਰੀ ਫੋਟੋ ਨਾ ਲਾਇਆ ਕਰ, ਤੈਨੂੰ ਮੈਂ ਸੌ ਵਾਰ।
ਮੈਂ ਉਹੀ ਆਖਿਆ ਤੈਨੂੰ, ਤੂੰ ਐਂ ਕਹਿੰਦੀ ਮੀਂਹ ਆਇਆ ਕਰੇ।
ਹੂੰ, ਨਹੀਂ ਆਵੇ।
ਹਾਂ।
ਮੈਂ ਤਾਂ ਕਹਿੰਦੀ ਬਾਬਾ ਨਾ ਹੀ ਆਵੇ ਸਾਡੇ।
ਹੂੰ। ਤੇ ਆ ਗਈ ਆ, ਪਤਾ ਨਹੀਂ ਕਿੱਥੋਂ ਆਈ। ਤੂੰ ਕਿੱਥੇ ਗਈ ਸੀ ਇਹ? ਨਾਨਕੇ ਕੀ ਕਰਨ ਗਈ ਸੀ? ਪਾ ਕੇ ਕਰੇ ਇੱਧਰ ਆਹ ਦੋਨੇ ਆਈਟਮਾਂ, ਇਹ ਸਾਡੇ ਗਲੀ ਦੀਆਂ ਬਿਲਕੁਲ ਸ਼ੈਤਾਨ ਪੁਰਸ਼ ਹੈ ਇਹ। ਆਵੇ ਦੂਰਿਆ ਕਰੀ, ਇਹ ਵੇਖੀਆਂ ਦੂਰਿਆ ਰੱਖ ਕਰੂਗਾ। ਇਹ ਉਹ ਮੂੰਹ ਗੜਾਲਾ ਸੀਗਾ। ਇਹ ਆ ਇਹ ਕਰ ਰਿਹਾ ਲੈ, ਉਹ ਨਾ ਤੋੜਦਾ ਕਿਉਂ ਹੈ?
Hello guys, welcome to my vlog.
ਹਾਂ, ਦੂਰਿਆ ਕਰੀ ਇਹ।
Hello guys, welcome to my vlog.
ਹਾਂ, ਉਧਰ ਵੇਖ ਲੈ, ਉਹ ਜਾਣ ਕੇ ਤੋੜਦਾ ਰਹੂਗਾ।
ਇਹ ਸਾਡੀ ਗਲੀ ਦੇ ਦੋ ਸ਼ੈਤਾਨ।
ਹੈ?
ਇਹ ਸਾਡੀ ਗਲੀ ਦੇ ਦੋ ਸ਼ੈਤਾਨ।
ਹਾਂ, ਅੱਗੇ।
ਇਹ ਇਹ ਬਹੁਤ ਸ਼ਰਾਰਤ ਹੈ।
ਅੱਛਾ, ਹੋਰ?
ਹੋਰ
ਹੋਰ ਹੈ ਨਹੀਂ? ਚੱਲ ਕੋਈ ਗੱਲ ਨਹੀਂ। ਤੇ ਹਨੇਰਾ ਹੋ ਗਿਆ, ਅੱਜ ਮੀਂਹ ਬਹੁਤ ਆਇਆ ਸੀ ਯਾਰ ਪਿੰਡ।
ਬਿਜਲੀ ਵੀ ਡਿੱਗ ਗਈ।
ਤੇ ਬਿਜਲੀ ਪਤਾ ਨਹੀਂ ਕਿੱਥੇ ਡਿੱਗੀ ਆ, ਕਿ ਆਪਾਂ ਨੂੰ ਨਹੀਂ ਪਤਾ, ਹਨਾ? ਡਰ ਗਈ ਤੂੰ?
ਮੈਨੂੰ ਪਤਾ ਹੀ ਨਹੀਂ, ਮੈਨੂੰ ਬੀਬੀ ਨੇ ਦੱਸਿਆ।
ਅੱਛਾ, ਬੀਬੀ ਨੇ ਦੱਸਿਆ, ਚੱਲ ਕੋਈ ਨਹੀਂ।
ਦੋ ਵਾਰ।